ਸਿੰਘ ਮਾਨ ਨੂੰ ਬੇਨਤੀ ਆ ਕਿ ਦੋ ਬੰਦੇ ਥੋੜੇ ਹੋ ਸਕਦੇ ਇੱਕ ਪਿੰਡ ਨਹੀਂ ਅਕਸਰ ਇੱਕ ਪਿੰਡ ਦੇ ਨਹੀਂ ਨਹੀਂ ਕਾ ਵੀ ਪਿੰਡਾਂ ਦੇ ਆ ਦੋ ਬੰਦੇ ਕਹਿੰਦੇ ਹੋ ਕਿ ਥੋੜਾ ਇਕੱਠਾ ਪਰ ਤੁਸੀਂ ਇਹਨਾਂ ਦੇ ਜਜ਼ਬਾਤ ਸਮਝੋ ਖੈਰਾ ਸਾਹਿਬ ਨੂੰ ਜੋ ਬੋਲੇ ਸੋਨ ਹਾਲ ਜੋ ਬੋਲੇ ਸੋਨ ਹਾਲ ਸਰਦਾਰ ਖੈਰਾ ਸਾਹਿਬ ਨੂੰ ਸੁਣਨ ਵਾਸਤੇ ਉਹ ਕਿਨੇ ਸਾਰਿਆਂ ਦਾ ਕਦਰ ਕਰਕੇ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਧਰਵਾਦ ਜੀ ਪਾਜੀ ਪਾਪਾ ਜੀ ਤੁਸੀਂ ਆਪਣੇ ਕੀਰਤੀ ਸੇਵਾਦਾਰ ਸਮਾਗੜੀ ਕੇ ਆਏ ਹੋ ਆ ਜੋ ਬੈਠੋ ਜੀ ਪਾਜੀ ਜੀ ਲਿਵ ਆ ਜਿਓ ਸਾਡਾ ਆਈਡੀ ਪਾਸ ਕਰੀਂ ਇੱਥੇ ਕੱਸੀ ਜੀ ਬਹਿ ਕੇ ਆਓ ਜੀ ਚਾਹੁੰਦਾ ਮੈਂ ਪੰਜਾਬ ਦੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇੱਕ ਮੁੱਠ ਹੋ ਕੇ ਇਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਵਾਓ ਇਸ ਕਾਨੂੰਨ ਪਾਸ ਕਰਾਉਣ ਦੇ ਨਾਲ ਕੀ ਹੋਵੇਗਾ ਕਿ ਜਿਹੜਾ ਬਹੁਤ ਵੱਡੀ ਗਿਣਤੀ ਬਿਨਾਂ ਕਿਸੇ ਸਬੂਤ ਤੋਂ ਬਿਨਾਂ ਕਿਸੇ ਰਿਕਾਰਡ ਤੋਂ ਬਿਨਾਂ ਕਿਸੇ ਪਛਾਣ ਤੋਂ ਕੋਈ ਆਣ ਕੇ ਲੁਧਿਆਣੇ ਵੜ ਗਿਆ ਕੋਈ ਆਣ ਕੇ ਕਪੂਰਥਲੇ ਵੜ ਗਿਆ ਕੋਈ ਆਣ ਕੇ ਜਲੰਧਰ ਅਮਰਸਰ ਵੜ ਗਿਆ ਕੋਈ ਪਿੰਡਾਂ 'ਚ ਵੜ ਗਏ ਇਹਦੇ ਤੇ ਰੋਕ ਲੱਗ ਜੇ ਤੇ ਜਿਹੜਾ ਵੀ ਆਊਗਾ ਬੰਦਾ ਜਦੋਂ ਆਪਾਂ ਕੋਈ ਸ਼ਰਤ ਲਾਵਾਂਗੇ ਉਹ ਸ਼ਰਤਾਂ ਪੂਰੀਆਂ ਕਰਕੇ ਸਿਰਫ ਸੰਜੀਦਾ ਬੰਦੇ ਆਉਣ ਇੱਥੇ ਚੁਣਿੰਦਾ ਔਰ ਜਿਹੜੇ ਲੋਕ ਆਉਣਗੇ ਉਹਨਾਂ ਦਾ ਸਾਡੇ ਕੋਲ ਰਿਕਾਰਡ ਹੋਊਗਾ ਉਹਨਾਂ ਦੇ ਰਿਕਾਰਡ ਨਾਲ ਕੀ ਹੁੰਦਾ ਕਿ ਕ੍ਰਾਈਮ ਘਟਦਾ ਹੁਣ ਇਸ ਵਕਤ ਕੋਈ ਕ੍ਰਾਈਮ ਕਰਕੇ ਬਾਹਰੋਂ ਆਣ ਕੇ ਮੇਰੇ ਅਲਕੇ ਦੇ ਵਿੱਚ ਖਾਨਪੁਰ ਪਿੰਡ ਦਾ ਜ਼ਿਮੀਂਦਾਰ ਜੱਟ ਸੀਗਾ ਗੁਰਮੀਤ ਸਿੰਘ ਉਹਨੂੰ ਇੱਕ ਬੰਦੇ ਨੇ ਬਾਹਰੋਂ ਕੰਮ ਕਰਦਾ ਸੀਗਾ ਉਹਦੇ ਸਿਰ 'ਚ ਮਾਰੀ ਸੱਟ ਉਹ ਚਾਰ ਪੰਜ ਮਹੀਨੇ ਕੋਮਾ 'ਚ ਪਿਆ ਰਿਹਾ ਆਪ ਨੇਪਾਲ ਦੇ ਲਾਗੇ ਜਾ ਕੇ ਪਿੰਡ ਸੀਗਾ ਉਹ ਕੁਦਰਤੀ ਲੱਗਿਆ ਕਿਉਂਕਿ ਉਹਦਾ ਫੋਨ ਚੱਕ ਕੇ ਲੈ ਗਿਆ ਸੀਗਾ ਉਹ ਫੋਨ ਤੋਂ ਪੁਲਿਸ ਨੇ ਟਰੇਸ ਕੀਤਾ ਜਨਾਬ ਫੋਨ ਹੁੰਦਾ ਤੇ ਉਹ ਲੱਭਣਾ ਨਹੀਂ ਸੀ ਕਤਲ ਬੰਦਾ ਮਰ ਗਿਆ ਬਾਅਦ ਵਿੱਚ ਇਦਾਂ ਨਾਲ ਉਹ ਆਣ ਕੇ ਇੱਥੇ ਲੁਕੀ ਬੈ ਗਏ ਨੇ ਕਿ ਜਿਦਾਂ ਸਾਡਾ ਪੰਜਾਬ ਆ ਗੱਲਾ ਪੰਜਾਬ ਹੈ ਜਿੱਥੇ ਪੰਜਾਬੀ ਜ਼ੁਬਾਨ ਦੀ ਸਹੀ ਮਾਇਨੇ ਚ ਅਹਿਮੀਅਤ ਹੈ ਔਰ ਗੱਲਾ ਪੰਜਾਬ ਹੈ ਜਿੱਥੇ ਪੰਜਾਬੀਆਂ ਤੇ ਸਿੱਖਾਂ ਦੀ ਕੋਈ ਅਹਿਮੀਅਤ ਆਪਾਂ ਇਸ ਸਟੇਟ ਵਿੱਚ ਬਹੁਤ ਗਿਣਤੀ ਚ ਇੱਥੇ ਬੈਠੇ ਆਂ ਹੋਰ ਕਿਸੇ ਸਟੇਟ ਵਿੱਚ ਇਸ ਦੇਸ਼ ਵਿੱਚ ਸਾਡੇ ਨਾਂ ਬਹੁਤ ਗਿਣਤੀ ਆ ਨਾ ਸਾਡੀ ਜ਼ੁਬਾਨ ਦੀ ਕੋਈ ਉੱਥੇ ਕੋਈ ਪੁੱਛਗਿੱਛ ਨਹੀਂ ਅੱਜ ਜੋ ਮੌਜੂਦਾ ਹਾਲਾਤ ਨੇ ਉਹਦੇ ਤੇ ਬਹੁਤ ਕੁਝ ਕਿਹਾ ਜਾ ਸਕਦਾ ਲੇਕਿਨ ਕਿਉਂਕਿ ਹਰ ਗੱਲ ਸੀਮਤ ਹੋਣੀ ਚਾਹੀਦੀ ਹੈ ਸਮਾਜ ਸਭ ਦਾ ਬੜਾ ਇੰਪੋਰਟੈਂਟ ਹੈ ਮੈਂ ਚਿਕਾਸੀ ਕਿਸਾਨ ਖੇਤ ਮਜ਼ਦੂਰ ਬੈਠੇ ਆ ਪਹਿਲੀ ਤਾਂ ਨਖੇਦੀ ਆ ਕਿ ਪਹਿਲੀ ਵਾਰ ਹੋਇਆ ਜਿਹੜਾ ਕਹਿੰਦੇ ਨਾ ਆਮ ਆਦਮੀ ਪਾਰਟੀ ਵਾਲੇ ਕੇ 70 ਸਾਲਾਂ ਜਿਹਨਾਂ ਨੇ ਕੱਖ ਨਹੀਂ ਕੀਤਾ ਜੀ ਕਾਂਗਰਸੀਆਂ ਨੇ ਅਕਾਲੀਆਂ ਨੇ ਇਹ ਵੀ ਪਹਿਲੀ ਵਾਰ ਹੋਇਆ 70 ਸਾਲਾਂ ਚ ਕਿ ਜੋ ਜ਼ਿੰਮੇਦਾਰਾਂ ਦੀ ਫਸਲ ਦੀ ਪਕਾਇਦਾ ਤੌਰ ਤੇ ਸਰਕਾਰੀ ਰੋਕੀ ਤੁਸੀਂ ਸਾਰੇ ਮਾਜੇ ਵਿੱਚ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜਾ ਸਾਡਾ ਧੋਨੇ ਦੀ ਫਸਲ ਦਾ ਜੋ ਕੀਮਤ ਤੈਅ ਕੀਤੀ ਸਰਕਾਰ ਨੇ ਐਮ ਐਸ ਪੀ ਇਸ ਨੂੰ ਸਾਡੇ ਵਾਲੇ ਪਾਸੇ ਤਵਾਬੇ ਚ ਲੰਘ ਪਰ ਔਸਤਨ 150 ਰੁਪਏ ਪਰ ਕੁਇੰਟਲ ਕੱਟ ਬਿਖੀ ਹੈ ਲੇਕਿਨ ਮਾਜੇ ਵਿੱਚ ਖਬਰਾਂ ਇਹ ਜ਼ਿਆਦਾ ਸਨ ਕਿ ਕਿਤੇ 200 250 300 400 500 ਰੁਪਏ ਪਰ ਕੁਇੰਟਲ ਬਿਕਾ ਰਹੀ ਹੈ ਇਦਾਂ ਹੀ ਮਾਲਵੇ ਦੇ ਵਿੱਚ ਹੋ ਰਿਹਾ ਹੈ ਮਹਾਂ ਦੇਖੋ ਇਸ ਤਰ੍ਹਾਂ ਆ ਕਿ ਸਾਡਾ ਜਿਹੜਾ ਕਿਸਾਨ ਵੰਗਿਆ ਕਾਂਗਰਸ ਪਾਰਟੀ ਦਾ ਉਹਦੀ ਅੱਜ ਮੀਟਿੰਗ ਰੱਖੀ ਆ ਸਾਡੇ ਪਰਮਪ੍ਰੀਤ ਸਿੰਘ ਜੀ ਸਾਭੀ ਜਿਹੜੇ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਗ੍ਰਹਿ ਤੇ ਇਹ ਮੀਟਿੰਗ ਆ ਔਰ ਜੋ ਜੋ ਪਚਲਿਤ ਮੁੱਦੇ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਜੋ ਸਾਡਾ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਵੇਂ ਕਿ ਉਤਰਾਖੰਡ ਸਲੋ ਬਣਿਆ ਗੁਜਰਾਤ ਰਾਜਸਥਾਨ ਬਹੁਤ ਸਾਰੀ ਸਟੇਟਾਂ ਨੇ ਆਪਣੀ ਹੋਂਦ ਨੂੰ ਬਚਾਉਣ ਲਈ ਆਪਣੀ ਜ਼ੁਬਾਨ ਬਚਾਉਣ ਵਾਸਤੇ ਆਪਣੀ ਆਈਡੈਂਟੀਟੀ ਬਚਾਉਣ ਵਾਸਤੇ ਉਹਨਾਂ ਨੇ ਕਾਨੂੰਨ ਬਣਾਏ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਬਿਨਾਂ ਸ਼ਰਤਾ ਪੂਰੀਆਂ ਕੀਤੇ ਸਾਡੇ ਸੂਬਿਆਂ ਵਿੱਚ ਨਹੀਂ ਵੱਸ ਸਕਦਾ ਔਰ ਇਹ ਕਾਨੂੰਨ ਹੁਣ ਲੇਟੈਸਟ ਲਾਅ ਉਤਰਾਖੰਡ ਵਿੱਚ ਭਾਜਪੀ ਸਰਕਾਰ ਨੇ ਬਣਾਇਆ ਤਾਂ ਸਾਡੀ ਇਹ ਪੁਰਜ਼ੋਰ ਕੋਸ਼ਿਸ਼ ਹੈ ਅੱਜ ਦਾ ਮਕਸਦ ਵੀ ਇਹ ਹੈਗਾ ਕਿ ਲੋਕਾਂ ਨੂੰ ਅਸੀਂ ਇੱਕ ਅਸੀਂ ਕੈਂਪੇਨ ਚਲਾ ਰਹੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਮਝਾਇਆ ਜਾ ਸਕੇ ਇਹਦਾ ਮਕਸਦ ਕੀ ਆ ਕਿਉਂਕਿ ਇਹ ਜਿਹੜਾ ਕਾਨੂੰਨ ਹੈ ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ ਨਿੱਜੀ ਮੈਂਬਰ ਬਿੱਲ ਦੀ ਸ਼ਕਲ ਵਿੱਚ ਮੈਂ 2023 ਜਨਵਰੀ ਦਾ ਸਪੀਕਰ ਪੰਜਾਬ ਵਿਧਾਨ ਸਭਾ ਦੇ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਇੱਕ ਕਾਨੂੰਨ ਦਾ ਜਿਹੜਾ ਖਲੜਾ ਉਹ ਦਿੱਤਾ ਹੋਇਆ ਵਾ ਪਰ ਅਫਸੋਸ ਹੈ ਕਿ 2 ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੇ ਇਸ ਤੇ ਕੋਈ ਐਕਸ਼ਨ ਨਹੀਂ ਲਿਆ ਔਰ ਇਹ ਅਗਰ ਲਾਅ ਕਾਨੂੰਨ ਬਣੇਗਾ ਤਾਂ ਸਾਡੇ ਪੰਜਾਬ ਦਾ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਹੈ ਜੋ ਆਬਾਦੀ ਦਾ ਸੰਤੁਲਨ ਹੈ ਉਹ ਜਿਹੜਾ بگੜ ਰਿਹਾ ਬਹੁਤ ਸਾਰੇ ਲੱਖਾਂ ਦੀ ਤਦਾਦ ਚ ਵਿਦੇਸ਼ਾਂ ਬਾਹਰੋਂ ਆਣ ਕੇ ਲੋਕੀ ਇੱਥੇ ਪੰਜਾਬ ਚ ਵਸ ਗਏ ਨੇ ਬਿਨਾਂ ਕਿਸੇ ਸ਼ਰਤ ਪੂਰੀ ਕੀਤੇ ਇਸ ਮਕਸਦ ਨੂੰ ਲੋਕਾਂ ਨੂੰ ਕਿਵੇਂ ਅਸੀਂ ਪ੍ਰੇਰਨਾਵਾਂ ਅੱਜ ਉਸ ਸੰਦਰਭ ਚ ਮੀਟਿੰਗ ਆ ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਜੋ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਕਿਸਾਨ ਕਾਂਗਰਸ ਦੇ ਉਹ ਵਿਰਾਜਮਾਨ ਨੇ ਸਾਡੇ ਹੋਰ ਬਹੁਤ ਸਾਰੇ ਆਫਿਸ ਬੀਅਰ ਸਾਜੀ ਸਾਡੇ ਮੁੱਛਲ ਪਿੰਡ ਤੋਂ ਅਤੇ ਹੋਰ ਸਤਕਾਰਯੋਗ ਬਹੁਤ ਸਾਰੇ ਸਤਕਾਰਯੋਗ ਸੱਜਣ ਬੈਠੇ ਨੇ ਇਹਨਾਂ ਮੁੱਦਿਆਂ ਤੇ ਚਰਚਾ ਕਰਨ ਵਾਸਤੇ ਅੱਜ ਅਸੀਂ ਇਕੱਤਰ ਹੋਏ ਸਰ ਇਸ ਤੋਂ ਇਲਾਵਾ ਵੀ ਕਈ ਪੰਜਾਬ ਤੋਂ ਹੋ ਵੀ ਮੁੱਦੇ ਆ ਜਿਹਦੇ ਨਾਲ ਤੁਸੀਂ ਪਹਿਲਾਂ ਵੀ ਬੋਲਦੇ ਰਹੇ ਹੋ ਦੇਖੋ ਮੁੱਦੇ ਦਾ ਹੋ ਸੁਰੱਖਿਆ ਦਾ ਮੁੱਦਾ ਹੋ ਗਿਆ ਪੰਜਾਬ ਦੀ ਸੁਰੱਖਿਆ ਕਰ ਜਿਵੇਂ ਤਾਂ ਮੁੱਦੇ ਦਾ ਬਹੁਤ ਹੋਰ ਨੇ ਲੇਕਿਨ ਅੱਜ ਦਾ ਸਾਡਾ ਫੋਕਸ ਇਸ਼ੂ ਇਸ਼ੂ ਤਾਂ ਐਂ ਤਾਂ ਲਾਅ ਐਂਡ ਆਰਡਰ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਤੁਸੀਂ ਦੱਸਿਆ ਕਿ ਆ ਤੁਹਾਡੇ ਲਾਗੇ ਟਾਂਗਰੇ ਤੋਂ ਚੌਕੀ ਚੱਕ ਦਿੱਤੀ ਗਈ ਆ ਚੌਕੀਆਂ ਪੁਲਿਸ ਪ੍ਰੋਟੈਕਸ਼ਨ ਪਿੰਡਾਂ ਦੇ ਵਿੱਚ ਬਿਲਕੁਲ ਨਾ ਮਾਤਰ ਆ ਬਹੁਤ ਸਾਰੀਆਂ ਚੋਰੀਆਂ ਬਹੁਤ ਸਾਰਾ ਕ੍ਰਾਈਮ ਪਿੰਡਾਂ ਚ ਹੋ ਰਿਹਾ ਵਾ ਔਰ ਇਹ ਵੀ ਕਨੈਕਟਿਡ ਕ੍ਰਾਈਮ ਲਾਅ ਐਂਡ ਆਰਡਰ ਵੀ ਕਨੈਕਟਿਡ ਜਦੋਂ ਬਾਹਰੋਂ ਆ ਕੇ ਲੁਕੀ ਤੇ ਸੈਟਲ ਹੋ ਰਹੇ ਨੇ ਉਹਨਾਂ ਦਾ ਕੋਈ ਟਰੈਕ ਰਿਕਾਰਡ ਹੀ ਨਹੀਂਗਾ ਜੇ ਕੋਈ ਕ੍ਰਾਈਮ ਕਰਕੇ ਆਪਣੇ ਸੂਬੇ ਬਹੁਤ ਦੂਰ ਨੇਪਾਲ ਦੇ ਬਾਰਡਰ ਤੱਕ ਚਲ ਜਾਂਦਾ ਉਹਨੂੰ ਕੌਣ ਫੜਨ ਜਾਊਗਾ ਇਸੇ ਨਾਲ ਹੀ ਜੋ ਪੰਜਾਬ ਚ ਵਧਦਾ ਹੋਇਆ ਕਰਜ਼ਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਹੁਤ ਸਾਰੇ ਨੌਜਵਾਨ ਸਾਡੇ ਜਿਹੜੇ